ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਜੁੜੇ ਹੋ ਤੁਸੀਂ saanji report punjabi ਨਾਲ। ਲੈ ਕੇ ਚੱਲਦੇ ਹਾਂ ਡੇਰਾਬੱਸੀ, ਪੰਜਾਬ ਦਾ ਸਭ ਤੋਂ ਵਿਧਾਨ ਸਭਾ ਹਲਕਾ ਵੱਡਾ ਜੋ ਹਲਕਾ ਡੇਰਾਬੱਸੀ ਆ। ਡੇਰਾਬੱਸੀ ਦੇ ਨਗਰ ਕੌਂਸਲ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਆ, ਜੋ ਦੁਕਾਨਦਾਰ ਸਰਕਾਰੀ ਥਾਵਾਂ ਤੇ ਯਾਨੀ ਕਿ ਸੜਕਾਂ ਦੇ ਕਿਨਾਰਿਆਂ ਤੇ ਨਜਾਇਜ਼ ਕਬਜ਼ੇ ਕਰਦੇ ਨੇ, ਉਹਨਾਂ ਨੂੰ ਹਟਾਇਆ ਗਿਆ। ਆਓ ਦੇਖਦੇ ਹਾਂ ਸਾਡੇ ਡੇਰਾਬੱਸੀ ਦੇ ਪੱਤਰਕਾਰ ਨਵਨੀਤ ਸਿੰਘ ਦੀ ਖਾਸ ਰਿਪੋਰਟ।
ਤੁਸੀਂ ਜਿਹੜਾ ਨਾਜਾਇਜ਼ ਕਬਜ਼ਾ ਕੀਤਾ, ਕੀ ਪਰਮਿਸ਼ਨ ਹੈ?
ਤੁਹਾਨੂੰ ਮੈਂ ਕੀ ਕਬਜ਼ਾ ਕੀਤਾ?
ਨਹੀਂ, ਇਹ ਜਿਹੜੀ ਬਾਹਰ ਤੁਸੀਂ ਇਹਨੇ ਰੋਡ ਤੇ ਲਾਇਆ ਹੋਇਆ, ਰੋਡ ਤੇ ਲਾਇਆ ਹੋਇਆ, ਇਹ ਰੋਡ ਤੇ ਹੀ ਲਾਇਆ ਸਾਰਾ ਤੁਸੀਂ ਆ ਫਲ ਸਬਜ਼ੀਆਂ। ਕੀ ਪਰਮਿਸ਼ਨ ਹੈ ਤੁਹਾਡੇ ਕੋਲ? ਕੀ ਪਰਮਿਸ਼ਨ ਹੈ ਤੁਹਾਡੇ ਕੋਲ?
ਕੀ ਮੇਰੇ ਕੋਲ, ਮੈਂ ਕੀ
ਜਿਹੜਾ ਤੁਸੀਂ ਬਾਹਰ ਰੋਡ ਤੇ ਲਾਇਆ ਹੋਇਆ ਹੈ ਕੀ?
ਦੁਕਾਨ ਦੇ ਨਹੀਂ ਕੀ ਲਾਇਆ?
ਜੀ, ਦੁਕਾਨ ਦੇ ਬਾਹਰ ਤੁਸੀਂ ਲਾਇਆ ਹੋਇਆ, ਤੁਸੀਂ 10 ਫੁੱਟ ਕਬਜ਼ਾ ਕੀਤਾ ਹੋਇਆ ਹੈ। ਕਬਜ਼ਾ ਕੀਤਾ ਹੋਇਆ 10 ਫੁੱਟ ਤੁਸੀਂ ਆ।
ਕਿਹੜਾ ਕਬਜ਼ਾ ਕਰ?
ਜਿਹੜਾ ਬਾਹਰ ਰੋਡ ਤੇ। ਨਹੀਂ, ਇਹਨਾਂ ਦੀ ਛੱਡੋ, ਤੁਸੀਂ ਆਪਣੇ ਦੱਸੋ ਮੈਨੂੰ।
ਕੀ ਹੈ?
ਇਹ ਖੂਹੇ ਛਾਲ ਮਾਰੇ, ਤੁਸੀਂ ਖੂਹੇ ਛਾਲ ਮਾਰੋਗੇ? ਹਾਂਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਮੈਂ ਪਰਮਿਸ਼ਨ ਲਗਾ ਤਾਂ ਪਰਮਿਸ਼ਨ ਬਦਲ ਨਹੀਂ ਮੈਂ
ਹਾਂਜੀ ਸਰ, ਤੁਸੀਂ ਕਮੇਟੀ ਦਫ਼ਤਰ ਤੋਂ ਆਏ ਹੋ ਜੀ? ਕੀ ਨਾਮ ਹੈ ਜੀ ਆਪਣਾ? ਤੁਹਾਨੂੰ ਕਿਹਨਾਂ ਨੇ ਭੇਜਿਆ ਜੀ? ਈਓ ਸਾਹਿਬ ਨੇ ਭੇਜਿਆ। ਇੱਥੇ ਜਿਹੜਾ ਕਬਜ਼ਾ ਕੀਤਾ ਹੋਇਆ ਹੈ, ਜਾਇਜ਼ ਹੈ ਨਜਾਇਜ਼ ਹੈ ਸਰ ਇਹ?
ਨਜਾਇਜ਼ ਹੈ।
ਨਜਾਇਜ਼ ਹੈ। ਤੇ ਕਿੰਨੀ ਦੇਰ ਤੱਕ ਚੱਕਿਆ ਜਾਏਗਾ ਇਹ ਸਰ ਇਹ?
ਹੁਣੇ।
ਠੀਕ ਹੈ ਸਰ। ਸੋਨੂ ਜੀ, ਜਿਹੜਾ ਕੰਮ ਹੋ ਰਿਹਾ ਹੈ, ਜਿਹੜਾ ਤੁਸੀਂ ਰੁਕਵਾਉਣ ਆਏ ਹੋ, ਇਹ ਕੀ ਨਜਾਇਜ਼ ਕੰਮ ਹੈ ਜੀ ਆ?
ਹਾਂਜੀ ਹਾਂਜੀ, ਨਜਾਇਜ਼ ਹੈ ਜੀ।
ਅੱਛਾ, ਨਜਾਇਜ਼ ਕੰਮ ਹੈ। ਤੁਹਾਨੂੰ ਕਿਸੇ ਨੇ ਕੰਪਲੇਂਟ ਪਾਈ ਸੀ?
ਹਾਂਜੀ, ਇਹਨਾਂ ਦੇ ਪੜੋਸੀਆਂ ਨੇ ਕੰਪਲੇਂਟ ਕੀਤੀ ਹੋਈ ਹੈ।
ਇਹ ਪੜੋਸੀਆਂ ਨੇ ਕੰਪਲੇਂਟ ਕੀਤੀ ਹੋਈ ਹੈ ਜੀ। ਜਿਹੜਾ ਕੰਮ ਹੈ ਸ਼ੈੱਡ, ਇਹ ਜਿਹੜੀ ਇਹ ਜਗ੍ਹਾ ਹੈ, ਜਿਹੜੀ ਇਹ ਜਗ੍ਹਾ ਹੈ ਸਰਕਾਰੀ ਹੈ ਕਿ ਕਿੱਦਾਂ?
ਸ਼ੈੱਡ ਬਣਾ ਰਹੇ ਨੇ। ਇਹ ਤਾਂ ਹੁਣ ਇਹ ਨਹੀਂ ਪਤਾ ਸਰਕਾਰੀ ਹੈ, ਹੁਣ ਦਫ਼ਤਰ ਜਾ ਕੇ ਪਤਾ ਕਰਦੇ ਹਾਂ ਸਰਕਾਰੀ ਹੈ ਕਿ ਨਹੀਂ ਹੈਗੀ।
ਅੱਛਾ।
ਇਹ ਕਾਗਜ਼ ਮੰਗਾਣੇ ਇਹਨਾਂ ਤੋਂ।
ਜਿਹੜੇ ਨਜਾਇਜ਼ ਹੈ, ਤੁਹਾਨੂੰ ਕਿਵੇਂ ਪਤਾ ਵੀ ਨਜਾਇਜ਼ ਬਣ ਰਿਹਾ ਜਿਹੜਾ ਇਹ?
ਇਹਦੀ ਪਰਮਿਸ਼ਨ ਨਹੀਂ ਹੈ ਇਹਨਾਂ ਕੋਲੇ, ਅਸੀਂ ਪਹਿਲਾਂ ਵੀ ਆ ਲਏ।
ਅੱਛਾ, ਪਹਿਲਾਂ ਵੀ ਆਏ ਫਿਰ।
ਪਰਮਿਸ਼ਨ ਲੈਣੀ ਪੈਂਦੀ ਹੈ।
ਤੁਹਾਡੇ ਕੋਲ ਪਹਿਲਾਂ, ਤੁਸੀਂ ਪਹਿਲਾਂ ਵੀ ਆ ਚੁੱਕੇ ਹੋ ਤਾਂ
ਇਹਨਾਂ ਨੂੰ ਬੰਦ ਕਰਾਇਆ ਇਹਨਾਂ ਨੇ, ਹੁਣ ਫੇਰ ਲਾ ਲਿਆ ਕੰਮ।
ਠੀਕ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।